ਸਿਕਾਇਓ ਸੰਤ ਜਨਾ ਮਿਲਨ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਸੰਤ ਜਨਾ ਮਿਲ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਜਨਮੇ ਤੋਹਰ ਜਸ ਗਾਇਓ ਸੰਤ ਜਨਮੇਲ ਉਤਕੰਨ ਕੇ ਤੁਖੁਰਤ ਵਾਇਓ ੋਤ ਜਨਮ ਕੇ ਦੁਖ ਗਵਾਇਓ ੋਤ ਤਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਔਰ ਕਿਰਪਾ ਹਰ ਨਾਮ ਸੁਆਰ ਕਰਕੇ ਪਾਹਰ ਨਾਮ ਦੇਵਾਯੋ ਸਰਬ ਸੁਖ ਹਰ ਨਾਮ ਬਡਾਈ ਸਰਬ ਸੁਖ ਹਰ ਨਾਮ ਬਡਾਈ ਔਰ ਕੋਲ ਸਾਧ ਤਨ ਨਿਕ ਮਤ ਪਾ ਗੁਰ ਪਰ ਸਾਧ ਨਾਨਕ ਮਤ ਪਾਈ ਓ ਸੰਤ ਜਨ ਮਿਲ ਹਰ ਜਸ ਗਾਏ ਓ ਸੰਤ ਜਨ ਮਿਲ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾ ਦਾ ਸੋਰਠ ਮਹਾਲਾ ਪੰਝਵਾ ਅਬਨਾਸੀ ਜੀ ਅਨ ਕੋ ਦਾਤਾ ਸਿਮਰਤ ਸਭ ਮਲਖੋਈ ਗੋਣ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ ਅਬਨਾਸੀ ਜੀਵਨ ਕੋ ਦਾਤਾ ਸਿਮਰਤ ਸਭ ਮਲ ਖੋਈ ਗੋਣ ਨਿਦਾਨ ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾਂ ਕੀ ਸਰਨ ਪਿਆ ਸੁਖ ਪਾਈਐ ਬਹੁੜ ਦੁੱਖ ਨ ਹੋਈ ਰਹਾ ਵਡਭਾਗੀ ਸਾਜ ਸੰਗ ਪ੍ਰਾਪਤ ਤਿੰਨ ਭੇਟ ਤ ਦੁਰਮਤ ਖੋਈ ਤਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਰਿਦੈ ਪਰੋ ਵਟ ਭਾਗੀ ਸਾਜ ਸੰਗ ਪ੍ਰਾਪਤ ਤਿੰਨ ਭੇਟ ਤੋ ਦੁਰਮਤ ਖੋਈ ਤਿੰਨ ਕੀ ਤੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਰਿਦੈ ਪਰੋਈ